ਇੱਧਰ ਵੇਖਦਾ।
ਮੈਡਮ, ਬਠਿੰਡਾ ਹਲਕੇ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ। ਬਠਿੰਡਾ ਹਲਕੇ ਦੇ ਕਿਹੜੇ ਐਸੇ ਮੁੱਦੇ ਆ ਜਿਨ੍ਹਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਬੀਜੇਪੀ ਨੇ ਕੀਤਾ ਹੈ ਜਾਂ ਕੀ ਕਰਨ ਜਾ ਰਹੀ ਹੈ ਜਾਂ ਕਿਹੜਾ ਕੁਝ ਕਰਨ ਵਾਲਾ ਰਹਿੰਦਾ? ਮੁੱਦੇ ਕਿਹੜੇ ਲੈ ਕੇ ਅੱਜ ਤੁਸੀਂ ਬਠਿੰਡਾ ਹਲਕੇ ਤੋਂ ਇਲੈਕਸ਼ਨ ਲੜਨ ਜਾ ਰਹੇ ਹੋ?
ਦੇਖੋ, ਬਠਿੰਡਾ ਹਲਕੇ ਦੇ ਵਿੱਚ ਜੋ ਵੀ ਕੁਝ ਹੋਇਆ, ਉਹ ਬੀਜੇਪੀ ਦੇ ਕਾਰਨ ਹੀ ਹੋਇਆ। ਬਠਿੰਡੇ ਦੇ ਵਿੱਚ ਏਮਸ ਬਣਿਆ, ਬੀਜੇਪੀ ਸਰਕਾਰ ਨੇ ਦਿੱਤਾ। ਸੈਂਟਰਲ ਯੂਨੀਵਰਸਿਟੀ ਬਣੀ, ਬੀਜੇਪੀ ਸਰਕਾਰ ਨੇ ਦਿੱਤੀ। ਜਿਹੜਾ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਉਹ ਵੀ ਬੀਜੇਪੀ ਸਰਕਾਰ ਦਾ। ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਬੀਜੇਪੀ ਸਰਕਾਰ ਦੀਆਂ। ਸੋ ਜਿਹੜਾ ਜਿਹੜਾ ਹੁਣ ਆਪਾਂ ਇੱਥੇ ਮੁਹੱਲਾ ਕਲੀਨਿਕ ਖੋਲ ਰਹੇ ਹਾਂ, ਉਹ ਵੀ ਵੈਲਨੈਸ ਸੈਂਟਰ ਦੇ ਨਾਮ ਤੇ ਗ੍ਰਾਂਟ ਸੈਂਟਰਲ ਗਵਰਨਮੈਂਟ ਵੱਲੋਂ ਆਈ ਹੋਈ ਸੀ। ਪ੍ਰੈਗਨੈਂਟ ਮਦਰਸ ਨੂੰ, ਐਡੋਲਸੈਂਟ ਗਰਲਸ ਨੂੰ, ਹਰ ਵਰਗ ਨੂੰ ਗੈਸ ਸਿਲੰਡਰ ਦਿੱਤੇ ਹੈ, ਘਰਾਂ ਵਾਸਤੇ ਪੈਸੇ ਦਿੱਤੇ ਹੈ, ਕਿਸਾਨਾਂ ਨੂੰ ਦੇ ਖਾਤਿਆਂ ਵਿੱਚ ਪੈਸੇ ਪਾਏ ਹੈ। ਸੋ ਸਾਰਾ ਕੁਝ ਬੀਜੇਪੀ ਸਰਕਾਰ ਨੇ ਕੀਤਾ, ਉਹਨਾਂ ਤੋਂ ਬਿਨਾਂ ਹੋਰ ਤਾਂ ਕਿਸੇ ਸਰਕਾਰ ਨੇ ਕੁਝ ਕੀਤਾ ਹੀ ਨਹੀਂ।
ਕਿਸਾਨ ਤੁਹਾਡਾ ਬਹੁਤ ਵੱਡਾ ਵਿਰੋਧ ਕਰ ਰਿਹਾ, ਅੱਜ ਵੀ ਵਿਰੋਧ ਕਰ ਰਿਹਾ। ਫੇਰ ਤੁਸੀਂ ਕਿਵੇਂ ਪ੍ਰਚਾਰ ਕਰੋਗੇ, ਕਿਵੇਂ ਬੂਥ ਲਾਓਗੇ ਤੁਸੀਂ? ਕਿਉਂਕਿ ਤੁਹਾਨੂੰ ਤਾਂ ਘਰ ਘਰ ਦੇ ਵਿੱਚ ਜਾਣਾ ਪੈਣਾ ਹੈ, ਮੁਹੱਲਾ ਮੁਹੱਲਾ, ਗਲੀ ਗਲੀ ਤੁਹਾਨੂੰ ਜਾਣਾ ਪੈਣਾ ਤੇ ਪਰ ਕਿਸਾਨ ਤਾਂ ਬੜਾ ਵਿਰੋਧ ਕਰ ਰਿਹਾ ਜੀ।
ਕਿਸਾਨ ਬਹੁਤ ਵੱਡਾ ਵਿਰੋਧ ਆਪ ਸਰਕਾਰ ਦਾ ਕਰ ਰਹੇ ਆ। ਤੁਸੀਂ ਖੁੱਡੀਆਂ ਸਾਹਿਬ ਦਾ ਹਾਲ ਦੇਖਿਆ ਹੋਣਾ, ਤੁਸੀਂ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੀਆਂ ਰੈਲੀਆਂ ਦੇਖਿਆ ਹੋਣਾ, ਕਿਵੇਂ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਆ।
ਮਲੂਕਾ ਸਾਹਿਬ ਕਹਿੰਦੇ ਵੀ ਮੈਂ ਤਾਂ ਅਕਾਲੀ ਐ, ਤੇ ਕੀ ਤੁਹਾਡੇ ਮਤਲਬ ਸਹੁਰਾ ਸਾਹਿਬ ਆ ਉਹ ਮਲੂਕਾ ਸਾਹਿਬ, ਉਹ ਕੱਲ ਨੂੰ ਤੁਹਾਡੀ ਮਦਦ ਕਰਨਗੇ ਜਾਂ ਉਹ ਤੁਹਾਡਾ ਫੀਲਡ ਦੇ ਵਿੱਚ ਆ ਕੇ ਵਿਰੋਧ ਕਰਨਗੇ?
ਜੋ ਵੀ ਕੈਂਡੀਡੇਟ ਖੜਾ ਹੁੰਦਾ ਹੈ, ਇਸੇ ਉਮੀਦ ਨਾਲ ਖੜਾ ਹੁੰਦਾ ਹੈ ਕਿ ਮੈਨੂੰ ਲੋਕਾਂ ਦੀ ਸਪੋਰਟ ਮਿਲੂਗੀ, ਮੈਨੂੰ ਹਲਕੇ ਦੀ ਸਪੋਰਟ ਮਿਲੂਗੀ, ਮੈਨੂੰ ਸਾਰੇ ਪਰਿਵਾਰ ਦੀ ਸਪੋਰਟ ਮਿਲੂਗੀ। ਮੈਂ ਉਮੀਦ ਕਰਦੀ ਹਾਂ ਮੇਰੀ ਸਪੋਰਟ ਕਰਨਗੇ।
ਤੁਹਾਨੂੰ
ਲੰਬੀ ਹਲਕੇ ਬਠਿੰਡਾ ਹਲਕੇ ਦੇ ਵਿੱਚ ਬੀਬਾ ਹਰਸਿਮਰਤ ਨਾਲ ਤੁਹਾਡਾ ਮੁਕਾਬਲਾ ਕਿਵੇਂ ਦਾ ਰਹਿਣ ਵਾਲਾ ਹੈ, ਤਾਂ ਤੁਸੀਂ ਉਹਨਾਂ ਦੇ ਮੁਕਾਬਲੇ 'ਚ ਕਿਵੇਂ ਉਹਨਾਂ ਨੂੰ ਫਾਈਟ ਦੋਗੇ?
ਨਹੀਂ, ਮੇਰਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈਗਾ, ਉਹਨਾਂ ਦੀ ਮੇਰੇ ਨਾਲ ਕੋਈ ਫਾਈਟ ਨਹੀਂ ਹੈਗੀ। ਬੀਜੇਪੀ ਬਹੁਤ ਵੱਡੀ ਮਾਰਜਨ ਨਾਲ ਜਿੱਤੂਗੀ। ਜਿਹੜੀਆਂ ਕੋਈ 5-7% ਵੋਟਾਂ ਰਹਿ ਜਾਣਗੀਆਂ, ਬਾਕੀ ਦੇ ਉਮੀਦਵਾਰ ਆਪਸ ਵੰਡ ਲੈਣਗੇ। ਬੀਬਾ ਹਰਸਿਮਰਤ ਨਾਲ ਕੋਈ ਮੁਕਾਬਲਾ ਨਹੀਂ ਮੇਰਾ। ਮੇਰਾ ਉਹਨਾਂ ਨਾਲ ਕੀ ਮੁਕਾਬਲਾ?
ਮੈਡਮ, ਪਿੱਛੇ ਜੀ ਭਾਰੀ ਬਾਰਿਸ਼ ਨਾਲ, ਗੜੇਮਾਰੀ ਨਾਲ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ ਤੇ ਪੰਜਾਬ ਸਰਕਾਰ ਵੱਲੋਂ ਕੋਈ ਅਜੇ ਤੱਕ ਉਹਦੀ ਗਿਰਦਾਵਰੀ ਨਹੀਂ ਕਰਾਈ ਗਈ, ਕੋਈ ਉਹਦੀ ਪੁੱਛਗਿੱਛ ਨਹੀਂ ਕੀਤੀ ਗਈ। ਤੁਸੀਂ ਕੀ ਸਰਕਾਰ ਤੱਕ ਇਹ ਗੱਲ ਪਹੁੰਚਾਓਗੇ ਜੀ ਤੇ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਦਵਾਓਗੇ?
ਡੀਸੀ ਸਾਹਿਬ ਨੂੰ ਕਹਿ ਕੇ ਗਰਦੌਰੀ ਕਰਾਈ ਜਾਵੇਗੀ ਆ, ਨਾਲ ਦੇ ਪਿੰਡਾਂ ਦੀ ਗੱਲ।
ਹਾਂਜੀ, ਬਿਲਕੁਲ। ਹੁਣ ਇਹ ਕੰਮ ਇਲੈਕਸ਼ਨਾਂ ਤੋਂ ਬਾਅਦ ਹੀ ਪੋਸੀਬਲ ਹੋਊਗਾ, ਪਰ ਕਿਉਂਕਿ ਇੱਥੇ ਆਪ ਸਰਕਾਰ ਸੀ, ਉਹਨਾਂ ਨੂੰ ਇਹ ਕਰਾਉਣਾ ਚਾਹੀਦਾ ਸੀ। ਜੋ ਉਹਨਾਂ ਨੇ ਪ੍ਰੋਮਿਸ ਕੀਤਾ ਸੀ ਕਿ ਅਸੀਂ ਮੁਰਗੀ ਦਾ, ਅੰਡਿਆਂ ਦਾ, ਸਾਰੇ ਕਾਸੇ ਦਾ ਮੁਆਵਜ਼ਾ ਦੇਵਾਂਗੇ, ਉਹਨਾਂ ਨੂੰ ਦੇਣਾ ਚਾਹੀਦਾ ਸੀ। ਇਸੇ ਕਰਕੇ ਹੀ ਕਿਸਾਨ ਹੁਣ ਆਪ ਦਾ ਵਿਰੋਧ ਕਰ ਰਹੇ ਆ, ਇਸੇ ਕਰਕੇ ਹੀ ਉਹ ਵਾਰ-ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਘੇਰ ਰਹੇ ਆ।
ਕਿੰਨੀਆਂ ਸੀਟਾਂ ਤੁਹਾਨੂੰ ਲੱਗਦਾ ਵੀ ਬੀਜੇਪੀ ਜਿਹੜੀ ਜਿੱਤੂਗੀ? ਕਿਉਂਕਿ ਜਿਹੜੇ ਸਰਵੇ ਦੇ ਮੁਤਾਬਕ 13 ਦੀਆਂ 13 ਸੀਟਾਂ ਤੁਸੀਂ ਜਿੱਤੋਗੇ?
ਸਾਰੀਆਂ ਬੀਜੇਪੀ ਜਿੱਤੂਗੀ। ਬਿਲਕੁਲ, ਬਿਲਕੁਲ।
ਠੀਕ ਹੈ, thank you.
ਧੰਨਵਾਦ।
ਲਓ ਭਾਈ ਦਾ ਫੋਨ ਨਹੀਂ ਲਾਓ।